ਹਮੀਦੀ ਹੈ ਜੀ, ਬਰਨਾਲੇ ਕੋਲੇ।
ਹਮੀਦੀਆ ਬਰਨਾਲੇ ਦੇ ਲਾਗੇ ਹੈਗਾ।
ਹਾਂਜੀ।
ਠੀਕ ਹੈ ਭੈਣੇ, ਕੁਝ ਦਿਨ ਪਹਿਲਾਂ ਅਸੀਂ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂਜੀ ਵੀਰ।
ਬੋਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ?
ਇੱਕ ਤਾਂ ਜੀ ਸਾਹ ਚੜ੍ਹਦਾ ਸੀ ਮੈਨੂੰ।
ਹਾਂਜੀ।
ਸਾਹ ਦਾ ਪ੍ਰੋਬਲਮ ਸੀ।
ਸਾਹ ਦੀ ਪ੍ਰੋਬਲਮ।
ਇੱਕ ਜੀ ਹਾਂਜੀ, ਇੱਕ ਮੈਨੂੰ ਧੜਕਣ ਬਾਹਲੀ ਵੱਧਦੀ ਸੀਗੀ।
ਧੜਕਣ ਬਹੁਤ ਜ਼ਿਆਦਾ ਵੱਧਦੀ ਸੀ।
ਹਾਂਜੀ। ਇੱਕ ਉਹ ਘਬਰਾਹਟ ਜਦੋਂ ਦੀ ਹੁਣ ਉਹ ਨਹੀਂ ਹੁੰਦੀ ਵੀ ਉਦੋਂ ਜੋ ਉਹ ਪੀਤੀ ਹੈ ਮੈਂ।
BP। ਹਾਂ। ਅੱਛਾ।
ਤੇ ਹੁਣ ਬਹੁਤ ਫਰਕ ਆ, ਗੋਡੇ ਦੀ ਵੀ ਸੀ ਜ਼ਿਆਦੇ।
ਹੋਰ ਨਾਲ ਗੋਡਿਆਂ ਦਾ ਦਰਦ ਸੀਗਾ।
ਹਾਂਜੀ।
ਠੀਕ ਹੈ।
ਸਿਰ ਨਹੀਂ ਸੀ ਹਟਦਾ ਇੱਕ।
ਸਿਰ ਦਰਦ ਕਰਦਾ ਰਹਿੰਦਾ ਸੀਗਾ।
ਹਾਂਜੀ, ਜੋੜਾਂ 'ਚ ਸਾਰੇ ਵੀ ਠੀਕ ਆ ਉਦੋਂ ਦੀ ਮੈਂ।
ਠੀਕ ਹੈ, ਜੋੜਾਂ 'ਚ ਦਰਦ ਸੀ, ਘਬਰਾਹਟ ਸੀ, ਸਿਰ ਦਰਦ ਸੀਗਾ।
ਹਾਂਜੀ ਹਾਂ।
ਠੀਕ ਹੈ, ਇਹ ਸਾਰੀਆਂ ਪ੍ਰੋਬਲਮਾਂ ਸੀਗੀਆਂ।
ਹਾਂਜੀ ਹਾਂ।
ਇਹ ਕਿੰਨੇ ਕੁ ਟਾਈਮ ਤੋਂ ਸੀ ਤੁਹਾਨੂੰ?
ਹੋ ਗਏ ਜੀ 3-4 ਸਾਲ।
ਠੀਕ ਹੈ, ਕਿੰਨੀਆਂ ਕੁ ਦਵਾਈਆਂ ਲਈਆਂ?
ਬਹੁਤ ਜ਼ਿਆਦਾ ਖਾਧੇ, ਪਟਿਆਲੇ ਤੱਕ ਖਾ ਲਈਆਂ ਜੀ ਮੈਂ।
ਠੀਕ ਹੈ, ਅਤੇ ਡਾਕਟਰ ਕੀ ਕਹਿੰਦੇ ਸੀਗੇ?
ਡਾਕਟਰ ਕਹਿੰਦੇ ਸੀ ਵੀ ਗੁਰਦੇ 'ਚ ਤੇਰੇ ਵੀ ਗੁਰਦੇ ਦਾ ਆਪਰੇਸ਼ਨ ਹੋਊਗਾ।
ਵੀ ਗੁਰਦਿਆਂ ਦਾ ਆਪਰੇਸ਼ਨ ਹੋਊਗਾ।
ਹਾਂ, ਵੀ ਨਵਾਂ ਪਊਗਾ।
ਵੀ ਗੁਰਦਿਆਂ ਦੀ ਪ੍ਰੋਬਲਮ ਆ ਗਈ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ, ਅਤੇ ਹੋਰ ਕੋਈ ਬਾਥਰੂਮ ਦੀ ਜਾਂ ਪੇਟ ਦੀ ਦਿੱਕਤ?
ਬਾਥਰੂਮ ਦੀ ਗੋਲੀ ਲੈਣੀ ਪੈਂਦੀ ਸੀ ਜੀ ਮੈਨੂੰ।
ਬਈ ਰੁਕ ਕੇ ਆਉਂਦਾ ਸੀਗਾ।
ਹਾਂ, ਰੁਕ ਕੇ ਆਉਂਦਾ ਹੁਣ ਵੀ।
ਠੀਕ ਹੈ ਜੀ।
ਉਹ ਤਾਂ ਗੋਲੀ ਲੱਗੀ ਪੱਕੀ ਪਹਿਲਾਂ ਦੀ ਮੇਰੀ।
ਠੀਕ ਹੈ ਜੀ, ਠੀਕ ਹੈ। ਅਤੇ ਜਿਹੜੇ ਹੁਣ ਤੱਕ ਘਬਰਾਹਟ ਸੀਗੀ?
ਉਹ ਹਟ ਗਈ।
ਬਿਲਕੁਲ ਠੀਕ ਹੈ। ਸਿਰ ਦਰਦ?
ਹਾਂਜੀ, ਉਹ ਵੀ ਹਟ ਗਈ।
ਜੋੜਾਂ 'ਚ ਦਰਦ ਸੀਗਾ?
ਉਹ ਵੀ ਹਟ ਗਈ।
ਠੀਕ ਹੈ, ਠੀਕ ਹੈ। ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਬਹੁਤ ਫਰਕ। ਹਾਂਜੀ ਹਾਂ। ਨਾ ਕਹਾਂ ਜੀ, ਅਸੀਂ ਠੀਕ ਆਂਗੇ ਉਦੋਂ ਦੇ ਵੀ ਜਦੋਂ ਦੀ ਪੀਤਾ ਸੀ ਦਵਾਈ।
ਠੀਕ ਹੈ। ਅਤੇ ਲੱਖਾਂ ਹੀ ਭੈਣ ਭਾਈ ਇਹ ਸੋਚਦੇ ਨੇ ਵੀ ਯਾਰ ਖਾਨੀ ਠੀਕ ਹੋਊ, ਖਾਨੀ ਨਹੀਂ ਹੋਊਗਾ।
ਹਾਂਜੀ ਹਾਂ।
ਇਹ ਬੋਡੀ ਸਰਵਿਸ ਪੈਕ 5 ਜੂਸ ਹਰ ਇੱਕ ਨੂੰ ਵਰਤਣੇ ਚਾਹੀਦੇ ਨੇ।
ਹਾਂਜੀ ਹਾਂ, ਠੀਕ, ਹਾਂਜੀ ਕਹਾਂਗੇ ਵੀ ਪੀਓ ਹੈ ਨਾ। ਵੀ ਫਰਕ ਬਹੁਤ ਹੈਗਾ ਸਾਨੂੰ।
ਹਾਂ ਹਾਂ। ਠੀਕ ਹੈ ਜੀ।
ਹਾਂ ਵੀਰੇ।
ਸੋ thank you ਭੈਣ ਜੀ।